ਇਹ ਜਿਹੜੀ ਸਕੀਮ ਕੱਢੀ ਹੈ ਇਹਨਾਂ ਨੇ ਲੈਂਡ ਪੂਲਿੰਗ ਦੀ, ਉਹਦੀ ਅਸਲੀਅਤ ਨਹੀਂ ਪਤਾ ਕੀ ਹੋਣ ਵਾਲਾ ਹੈਗਾ। ਮੈਂ ਰਾਜਪੁਰੇ ਦੇ ਪਿੰਡਾਂ 'ਚ ਵੀ ਹੋ ਕੇ ਆਈ ਹਾਂ, ਉੱਧਰ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ। ਇਹ ਜਿਹੜੀ ਲੈਂਡ ਪੂਲਿੰਗ ਇਹਨਾਂ ਨੇ ਕੱਢੀ ਹੈ ਇਸ ਬਾਰੇ, ਪੂਰੇ punjab ਵਿੱਚ 40,000 ਏਕੜ ਲੈ ਰਹੇ ਨੇ ਔਰ ਕਿਸੇ ਨਾਲ ਗੱਲ ਨਹੀਂ ਕੀਤੀ, ਕਿਸੇ ਤੋਂ ਸਲਾਹ ਨਹੀਂ ਲਿੱਤੀ। ਇਹ ਦਿੱਲੀ ਵਾਲੇ ਜਿਹੜੇ ਇੱਥੇ ਬੈਠੇ ਹੈ ਨਾ, ਕੇਜਰੀਵਾਲ ਹੋਰੀਂ, ਇਹ ਇਹਨਾਂ ਦੀ ਕਰਤੂਤ ਹੈ, ਕਿਉਂਕਿ ਉਹਨਾਂ ਨੂੰ punjab ਦਾ ਕੁਝ ਸਮਝ ਤਾਂ ਆਉਂਦਾ ਹੀ ਨਹੀਂ। ਪਹਿਲੇ ਜਿਹੜਾ ਜਿੱਥੇ ਸੀਐਮ ਹੁੰਦਾ ਨਾ ਹੈੱਡ ਇਸ ਕਮੇਟੀ ਦਾ, ਗਮਾਡਾ, ਗਲਾਡਾ ਵਗੈਰਾ ਦਾ, ਉਹਨੂੰ ਹਟਾ ਕੇ ਇੱਕ ਦਿੱਲੀ ਦਾ ਬੰਦਾ ਬਣਾਤਾ ਉਹਦਾ ਚੇਅਰਮੈਨ, ਨਾਲ ਚੀਫ ਸੈਕਟਰੀ ਨੂੰ ਉਹ ਵਿੱਚ ਪਾਤਾ ਕਿ ਇਹ ਸਾਰਾ ਕੰਮ ਤੁਸੀਂ ਕਰੋਗੇ। ਸਾਰੇ ਬੰਦਿਆਂ ਨੂੰ, ਸਾਰੀ ਪੰਚਾਇਤਾਂ ਨੂੰ ਬੁਲਾ ਕੇ, ਜਿੱਥੇ ਇਹਨਾਂ ਦੀ ਚੱਲਦੀ ਹੈ, ਜਿੱਥੇ ਇਹਨਾਂ ਦਾ ਹੈ, ਉੱਥੇ ਬੁਲਾ ਕੇ ਖਸਰਾ ਨੰਬਰ ਕੱਢ ਲਏ ਸਾਰਿਆਂ ਦੇ, ਚਾਹੇ ਹੋਏ ਅੰਮ੍ਰਿਤਸਰ, ਚਾਹੇ ਹੋਏ ਲੁਧਿਆਣਾ, ਚਾਹੇ ਸਾਡਾ ਪਟਿਆਲਾ, ਚਾਹੇ ਸੰਗਰੂਰ ਹੋਵੇ, ਚਾਹੇ 20 ਡਿਸਟ੍ਰਿਕਟ ਇਹਨਾਂ ਨੇ ਲਿੱਤੇ ਨੇ। ਤੁਹਾਡੇ ਇੱਥੇ 400 ਕੁਛ ਏਕੜ ਨੇ ਦੋਨੋਂ ਸ਼ੇਰ ਮਾਜਰਾ ਔਰ ਤੁਹਾਡੇ ਪਿੰਡ 450। ਦੇਖੋ, ਗੱਲ ਇਹ ਹੈ ਕਿ ਇਹ ਕਹਿਣਗੇ ਤੁਹਾਨੂੰ ਇੰਨਾ ਇੰਨਾ ਆਮਦਨੀ ਮਿਲੇਗੀ, ਇੰਨੀ ਤਰੱਕੀ ਹੋਏਗੀ। ਨਾ ਭਾਈ, ਅਸੀਂ ਤਾਂ ਸੱਚ ਬੋਲਾਂਗੇ। ਇਹ ਤੁਹਾਡੇ ਤੇ 5 ਏਕੜ ਹੋਵੇ ਕਿਸੇ ਦਾ, 5 ਏਕੜ ਤੋਂ 20% ਇਹਨਾਂ ਨੂੰ ਪਹਿਲੇ ਦੇਣਾ ਪੈਣਾ ਹੈ ਜਦੋਂ ਉਹ ਚਿੱਠੀ ਸਾਈਨ ਕਰੋਗੇ ਇਹਨਾਂ ਨਾਲ। ਉਹਦੇ ਵਿੱਚ 5 ਕਿੱਲੇ ਤੋਂ ਤੁਹਾਡੇ 4 ਰਹਿ ਜਾਣਗੇ, 20% ਤਾਂ ਉਹਨਾਂ ਕੋਲ ਚਲਾ ਗਿਆ। ਉਹਦਾ ਨਾ ਮੁਆਵਜ਼ਾ ਮਿਲੇਗਾ ਤੁਹਾਨੂੰ, ਨਾ ਕੁਝ ਮਿਲੇਗਾ, ਪੈਸਾ ਮਿਲੇਗਾ। ਔਰ ਜਿਹੜੇ ਰਹਿ ਗਏ 4 ਕਿੱਲੇ ਤੁਹਾਡੇ, ਉਹਦੇ ਵਿੱਚ ਇਹ ਤੁਹਾਨੂੰ ਕਹਿਣਗੇ, ਆਹ ਬਿਲਡਰ ਹੈਗਾ ਸਾਡਾ, ਇਹ ਤੁਹਾਡੇ ਨਾਲ ਉਹ ਆ ਕੇ ਤੁਹਾਨੂੰ ਮਿੱਠੀਆਂ ਗੋਲੀਆਂ ਦੇਗਾ ਕਿ ਤੁਸੀਂ ਇਹਦੇ ਨਾਲ ਸਾਈਨ ਕਰ ਲਓ, ਇਹ ਸਾਰਾ ਕੰਮ ਕਰੇਗਾ ਔਰ ਤੁਹਾਡੀ ਜ਼ਮੀਨ ਬਚ ਜਾਏਗੀ। ਕੀ ਹੋਏਗਾ? ਤੁਸੀਂ ਸਾਈਨ ਕਰਤਾ, ਤੁਹਾਡੇ 4 ਕਿੱਲੇ ਉਹਦੇ ਹੱਥ ਆ ਗਏ ਬਿਲਡਰ ਦੇ। ਉਹਨੇ ਬਣਾਣੇ ਆਪਣਾ, ਸੜਕਾਂ ਬਣਾਉਣੀਆਂ ਨੇ, ਸੂਏਜ ਬਣਾਉਣਾ ਹੈ, ਕੋਠੀਆਂ ਬਣਾਉਣੀਆਂ ਨੇ, ਸਾਰਾ ਕੁਝ ਕਰ ਕੁਰ ਕੇ ਐਂਡ ਤੇ ਤੁਹਾਨੂੰ ਆ ਕੇ ਕਹੂਗਾ, ਭਾਈ ਮੇਰਾ ਤਾਂ ਇੰਨਾ ਪੈਸਾ ਲੱਗ ਗਿਆ। ਜੇ ਤੁਹਾਡਾ 1 ਏਕੜ ਸਮਝੋ 1 ਕਰੋੜ ਦਾ, ਅਖੀਰ 'ਚ ਤੁਹਾਨੂੰ ਆ ਕੇ 30 ਲੱਖ ਵੀ ਮਿਲ ਜਾਏ ਨਾ, ਬੜੀ ਵੱਡੀ ਗੱਲ ਹੋਊਗੀ। ਔਰ ਉਹ ਕਦ ਹੋਏਗਾ ਕਿ ਕਹਿੰਦੇ ਉਹ ਵਿਚਾਰੇ ਪਿੰਡਾਂ ਵਾਲਿਆਂ ਨੂੰ ਰਾਜਪੁਰੇ ਕਹਿੰਦੇ ਉਧਰਲੇ ਪਾਸੇ ਕਿ ਐਸਡੀਐਮ ਕਹਿੰਦਾ 5 ਸਾਲ ਬਾਅਦ ਇਹ ਕੰਮ ਤੁਹਾਡੇ ਪੱਲੇ ਕੁਝ ਆਏਗਾ। ਅਰੇ 28 ਸਾਲਾਂ ਦੀ ਜਿਹੜੀ ਜ਼ਮੀਨ ਮੁਹਾਲੀ 'ਚ ਹੋਈ ਸੀ ਐਕਵਾਇਰ, ਉਹ ਅਜੇ ਤੱਕ ਪੂਰੀ ਨਹੀਂ ਹੋਈ ਲੋਕਾਂ ਦੀ। ਇਹਨਾਂ ਨੇ ਕੀ ਕਰਨਾ ਹੈ, ਕਿਉਂ ਕਰ ਰਹੇ ਨੇ ਇਸ ਤਰ੍ਹਾਂ? ਕਿ ਕੱਲ ਨੂੰ ਇਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ ਦਿੱਲੀ ਵਾਲਿਆਂ ਨੂੰ, ਅਸੀਂ ਜਾ ਕੇ ਬਿਹਾਰ ਇਲੈਕਸ਼ਨ ਲੜਨੀ, ਅਸੀਂ ਜਾ ਕੇ ਇੱਥੇ ਇਹ ਕਰਨਾ ਹੈ। ਕਿਉਂ ਭਾਈ, ਪੰਜਾਬ ਦੇ ਲੋਕਾਂ ਨੂੰ ਕੀ ਹੋ ਗਿਆ? ਸਾਨੂੰ ਕਿਉਂ ਮਾਰ ਰਹੇ ਹੋ ਤੁਸੀਂ? ਤੁਸੀਂ ਸਾਰੇ ਜਿਹੜੇ ਬੈਠੇ ਹੋ, ਤੁਹਾਨੂੰ ਕਿਉਂ ਮਾਰ ਰਹੇ ਨੇ? ਜਦੋਂ ਕੋਈ ਬਿਪਤਾ ਆਉਂਦੀ ਹੈ ਤੁਹਾਡੇ ਘਰਾਂ 'ਚ, ਤੁਸੀਂ ਕੀ ਕਰਦੇ ਹੋ? ਪਹਿਲਾਂ ਆਪਣਾ ਇੱਕ ਕਿੱਲਾ ਜਾਂ ਤਾਂ ਗਿਰਵੀ ਰੱਖਦੇ ਹੋ ਜਾਂ ਵੇਚਦੇ ਹੋ।
ਬੈਂਕ 'ਚ ਲੋਨ ਲੈਂਦੇ ਕੁਛ।
ਬੈਂਕ ਚੋਂ ਲੋਨ ਲੈਂਦੇ ਹੋ। ਹੁਣ ਜਿਸ ਦਿਨ ਦੇ ਖਸਰਾ ਨੰਬਰ ਬਾਹਰ ਆਏ ਨੇ ਨਾ, ਇਹਨਾਂ ਨੇ ਕੱਢੇ ਨੇ, ਬੈਨ ਲਾਤਾ। ਨਾ ਤੁਸੀਂ ਉਸ ਨੂੰ ਵੇਚ ਸਕਦੇ ਹੋ, ਨਾ ਗਿਰਵੀ ਰੱਖ ਸਕਦੇ ਹੋ ਔਰ ਉਹਦੇ ਨਾਲ ਕੁਝ ਨਹੀਂ ਕਰ ਸਕਦੇ। ਸਾਰਿਆਂ ਨਾਲ ਸਲਾਹ ਕਰੋ ਔਰ ਮਤਾ ਪਾ ਕੇ ਐਸਡੀਐਮ ਨੂੰ ਆਪਣੀ ਦਰਖਾਸਤ ਦਿਓ ਕਿ ਅਸੀਂ ਨਹੀਂ ਬਣਨਾ ਇਸ ਦਾ। ਹਰੇਕ ਸਟੇਟ ਵਿੱਚ, ਇੰਡੀਆ ਵਿੱਚ ਇੱਕ ਸਿਸਟਮ ਹੁੰਦਾ ਹੈ ਜਿਹਦੇ ਵਿੱਚ ਉਨੀ ਜ਼ਮੀਨ ਤੁਸੀਂ ਆਪਣੀ ਬਿਲਡਿੰਗਾਂ ਬਣਾ ਸਕਦੇ ਹੋ। Punjab 'ਚ 32% ਹੈਗਾ ਸਾਰੇ Punjab. Punjab ਆਲਰੇਡੀ 45% ਟੱਪ ਗਿਆ ਹੈ। ਹੁਣ ਇਹ ਜਿਹੜਾ 40 ਹਜ਼ਾਰ ਏਕੜ ਲੈ ਰਹੇ ਨੇ, ਇਹਦੇ ਨਾਲ 60 ਟੱਪ ਜੂਗਾ। ਜ਼ਮੀਨ ਕਿੱਥੇ ਰਹਿ ਜਾਣੀ ਕੁਝ ਕਰਨ ਨੂੰ, ਵਾਹਣ ਨੂੰ? ਜਿਹੜੇ ਭਾਈ ਆਪਣੇ ਕੰਮ ਕਰਦੇ ਨੇ ਆਪਣੇ ਖੇਤਾਂ 'ਚ, ਉਹਨਾਂ ਦਾ ਵੀ ਹੱਕ ਖੋਹ ਰਹੇ ਹੋ ਤੁਸੀਂ। ਇੱਕ ਵਾਰੀ ਸਾਰਿਆਂ ਦੀ ਸਲਾਹ ਤਾਂ ਲੈ ਲੈਣੀ ਸੀ ਕਿਤੇ ਤੇ ਜਿਨ੍ਹਾਂ ਦੇ ਖਸਰਾ ਨੰਬਰ ਪਾਤੇ ਨੇ ਸਾਰੇ। ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਅੱਗੇ ਹੋ, ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਲੱਗਾਂਗੇ। ਇਹ ਗੱਲਾਂ ਨੇ ਜਿਹੜੀਆਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਔਰ ਮੈਂ ਤਾਂ ਕਹਿੰਦੀ ਹਾਂ ਭਾਈ, ਦੇਖੋ, ਜ਼ਿੰਦਗੀ 'ਚ ਜੋ ਇੱਥੇ ਬੁਰਾ ਕਰਦਾ ਨਾ, ਇੱਥੇ ਹੀ ਭੁਗਤਣਾ ਪੈਣਾ ਔਰ ਸਾਡਾ ਰੱਬ ਦੇਖ ਰਿਹਾ। ਇਹ ਜਿਵੇਂ ਸਾਡੇ ਲੋਕਾਂ ਨੂੰ ਤਰਸਾ ਰਹੇ ਨੇ ਨਾ, ਇੱਕ ਦਿਨ ਇਹਨਾਂ ਨੂੰ ਵੀ ਦੇਖਣਾ ਪੈਣਾ ਉੱਥੇ।